ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅਮਰਸਰ ਨੇ ਪਿਛਲੇ ਸਮੇਂ ਚ ਵੀ ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡਾ ਨਾਲ ਸ਼ੇਅਰ ਕੀਤੀਆਂ ਹੁਣ ਵੀ ਇੱਕ ਬੜੀ ਅੱਛੀ ਕਮਰਸ਼ਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਦੋ ਕੇਸਾਂ ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹਿਰੋਇਨ ਮਿਲੀ ਹੈ ਤੇ ਇੱਕ ਆਲਟੋਕਾਰ ਤੋਂ ਕੁਝ ਡਰਗ ਮੰਨੀ ਹੈ ਇਹਦੇ ਚ ਜਿਹੜਾ ਪਹਿਲਾ ਕੇਸ 58 ਨੰਬਰ ਛਾਡੇ ਦਾ ਉਹਦੇ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿਲ ਤਲਵਿੰਦਰ ਟਿੰਡੂ ਫੜਿਆ ਸੀ ਜਿਹੜੇ 1 ਕਿਲੋ 12 ਗ੍ਰਾਮ ਫੜੇ ਗਏ ਸੀ ਥਾਣਾ ਘਰਿੰਡੇ ਦਾ ਰਹਿਣ ਵਾਲਾ ਸੀਗਾ ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ ਉਹਦੇ ਚ ਸਾਡੇ ਇਨਸਪੈਕਟਰ ਸੀਆਈਏ ਜਮੋਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ ਅੰਡਰ ਸੁਪਰਵੀਜ਼ਨ ਆਫ ਡੀਸੀਪੀ ਟੀ ਸਾਹਿਬ ਜਗਵਿੰਦਰ ਸਿੰਘ ਸਾਡੇ ਜਿਹੜੇ ਹੈਗੇ ਨੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਐਸੀਪੀ ਇਨਵੈਸਟੀਗੇਸ਼ਨ ਇਹ ਦੋਨੋਂ ਕੇਸਾਂ ਦੀ ਜਿਹੜੀ ਸੁਪਰਵੀਜ਼ਨ ਕਰ ਰਹੀ ਸੀ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਨਾਲ ਉਹਨਾਂ ਦੇ ਦੂਸਰੇ ਕੇਸ ਸੀਗੇ ਵਿਸ਼ਾਲ ਜੀ ਕੀ ਸਾਡੇ ਏਡੀਸੀਪੀ ਵਨ ਤੇ ਵਿਸ਼ਪਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ ਇਸਲਾਮਾਬਾਦ ਉਹਦਾ ਪਹਿਲਾ ਕੇਸ ਹੈ ਸੀਆਈਏ ਵਾਲਾ ਉਹਦੇ ਚ ਇਹ ਤਲਵਿੰਦਰ ਤੋਂ ਬਾਅਦ ਅਕਿਊਜ਼ ਸੁਖਦੇਵ ਨੂੰ ਅਸੀਂ ਫੜਿਆ ਉਹਨੂੰ ਨਾਮਿਨੇਟ ਕੀਤਾ ਸੀ ਉਹਦੇ ਤੋਂ 2 ਕਿਲੋ ਹਿਰੋਇਨ ਬਰਾਮਦ ਕੀਤੀ ਗਈ ਹੈ ਇਦੇ ਚ ਇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈ residense ਬਦਲੀ ਹੈ। ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾਂ ਉਹਨਾਂ 'ਚ ਆਪਣੀ ਰਹਿਸ਼ ਚੇਂਜ ਕਰਦਾ ਰਿਹਾ। ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦੇ ਸੀਗਾ। ਉਸ ਤੋਂ ਬਾਅਦ ਪਿੰਡ ਅਵਾਨ ਵਸਾਉ ਵਸੂ ਇਹ ਹੁਣ ਤਨਵਾਖੁਰਦ पीएस ਕੈਨੇਡਾ ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰੈਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ ਤੇ ਇਹ ਕਾਫੀ ਦੇਰ ਤੋਂ ਇਹ ਕੰਮ ਇਹਦੇ ਦਸਣ ਮੁਤਾਬਕ ਜਿਹੜੇ ਮੋਢਲੀ ਪੁੱਛਗੇ ਚ ਆਇਆ ਕਿ ਇਹ ਕੰਮ ਕਰ ਰਿਹਾ ਤੇ ਇਹ ਜਿਹੜੇ ਬੰਦੇ ਦੀ 28 ਸਾਲ ਦੀ ਇਹ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਬਾਰਡਰ ਦੇ ਉੱਤੇ ਰਹਿਣ ਕਰਕੇ ਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ ਉਹ ਚੇਫ ਡਰਗਟ੍ਰੇਟ ਚ ਐਕਟਿਵ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅਜ ਤੱਕ ਜੇ ਆਪਾਂ ਦੀ ਪ੍ਰੀਵੀਅਸ ਹਿਸਟਰੀ ਦੇਖੀਏ ਦੇ ਖਿਲਾਫ ਕੋਈ ਪੁਰਾਣਾ ਕੇਸ ਨਹੀਂ ਹੈ ਪਰ ਕਾਫੀ ਦੇਰ ਤੋਂ ਕਰ ਰਿਹਾ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ ਦੂਸਰਾ ਜਿਹੜਾ ਕੇਸ ਹੈ ਉਹਦੇ ਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ اسلامਾਬਾਦ ਪੁਲਿਸ ਸਟੇਸ਼ਨ ਦੇ ਅੰਦਰ ਕਾਜ ਜਿਹੜਾ ਪਰਚਾ ਦਰਜ ਹੋਇਆ ਮਨਪ੍ਰੀਤ ﺍﻟियस ਗੋਰਾ ਇਹ ਫੜਿਆ ਗਿਆ ਮੇਨ ਜਿਹੜਾ ਕਯੂਜ਼ਡ ਹੈ ਇਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ ਇਸ ਕੇਸ ਦੇ ਵਿੱਚ 1 ਕਿਲੋ ਤੋਂ 50 ਗ੍ਰਾਮ ਰਿਕਵਰੀ ਹੋਈ ਹੈ ਨਾਲ ਇਹਦੇ ਆਲਟੋ ਕਾਰ ਵੀ ਫੜੀ ਗਈ ਹੈ ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛੇ ਜਿੱਤੋਂ ਇਹ ਗੱਲ ਸਾਹਮਣੇ ਆਈ ਇਹਦਾ ਸਕਾ ਮਾਮਾ ਹੈ ਗੋਪਾਲ ਸਿੰਘ ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਨਤਾਰਨ ਦਾ ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਣੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਹੈ ਬਾਰਡਰ ਦੇ ਨੇੜੇ ਔਰ ਉਹ ਹਰੀਕੇ ਦਾ ਵੈਸੇ ਪਿੱਛੋਂ ਰਹਿਣ ਵਾਲਾ ਗਪਾਲ ਸਿੰਘ ਪਰ ਹੁਣ ਰਾਜਸਥਾਨ ਚ ਰਹਿ ਰਿਹਾ ਬੇਸਿਕਲੀ ਗਪਾਲ ਸਿੰਘ ਹੀ ਮਾਸਟਰਮਾਈਂਡ ਚ ਉੱਭਰ ਕੇ ਆਇਆ ਇਸ ਇਨਵੈਸਟੀਗੇਸ਼ਨ ਚ ਉਹਦੇ ਬਾਅਦ ਪਾਕਿਸਤਾਨ ਨਾਲ ਸਬੰਧ ਸੀ ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਜਾਂ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਉਹਨਾਂ ਨੂੰ ਫਿਰ ਇਹ ਜਾ ਕੇ ਕਨਸਾਈਨਮੈਂਟ ਚੁੱਕ ਕੇ ਤੇ ਅੱਗੇ ਦਿੰਦੇ ਸੀਗੇ ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅਮਰਤਪਾਲ ਸਿੰਘ ਇਲੀਅਸ ਪਾਲ ਇਹ ਵੀ ਸੇਮ ਪਿੰਡ ਦੇ ਦਲੀਰੀ ਪਿੰਡ ਹੈ ਥਾਣਾ ਖਾਲੜਾ ਤਰਨਤਾਰਨ ਦੇ ਵਿੱਚ ਦੋਨਾਂ ਦਾ ਇਹ ਦੁਬਈ ਤੋਂ ਵਾਪਸ ਆਇਆ ਜਿਹੜਾ ਅਮਰਤਪਾਲ ਹੈ ਤੇ ਅਮਰਤਪਾਲ ਦੇ ਸੰਬੰਧ ਇੱਕ ਭਾਰਤ ਇਲੀਅਸ ਪਾਲੋ ਹੈ ਇਹ ਪੀਐਸ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਹੈ ਇਹ ਕਾਫੀ ਐਕਟਿਵ ਸਮਗਲਰ ਹੈ ਜੋ ਉਹਦੀ ਪੁੱਛਗਿੱਛ ਪਤਾ ਲੱਗਿਆ ਔਰ ਕਾਫੀ ਸਮੇਂ ਤੋਂ ਇਹ ਕਨਸਾਈਨਮੈਂਟਸ ਪਾਕਿਸਤਾਨ ਦੇ ਥਰੂ ਇਹੜੇ ਅਮਰਿਤਪਾਲ ਨੂੰ ਵਰਤਦਾ ਸੀਗਾ ਤੇ ਅਮਰਿਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ ਚਾਹੇ ਇਹਨਾਂ ਦੇ ਜਿਹੜੇ ਸੋਰਸ ਡਿਫਰੈਂਟ ਸੀਗੇ ਬਟ ਇਹ ਯੂਜ਼ ਟੂ ਕਲੈਕਟ ਦੀ ਕਨਸਾਈਨਮੈਂਟ ਇਕੱਠੇ ਹੋ ਕੇ ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀ ਪੇਲੀਅਸ ਲੱਭਾ ਇਹ ਵੀ ਖਾਲੜਾ ਦੇ ਥਾਣੇ ਦੇ ਵਿੱਚ ਹੀ ਤਰਨਤਾਰਨ ਦਾ ਹੀ ਰਹਿਣ ਵਾਲਾ ਹਰਪਾਲ ਪਾਲਾ ਇਹ ਵੀ ਖਾਲੜਾ ਤਰਨਤਾਰਨ ਦਾ ਹੀ ਰਹਿਣ ਵਾਲਾ ਇਨਾਂ ਦੇ ਖਿਲਾਫ ਜਿਹੜੇ ਪੁਰਾਣੇ ਕਿਸ ਜਸਵਾਇ ਅਮਰਪਾਲ ਦੇਤੇ ਮਨਪ੍ਰੀਦੇ ਦੋਨੋਂ ਦੂਜਿਆਂ ਦੇ ਨਹੀਂ ਹੈਗੇ ਤੇ ਇਹਨਾਂ ਦੀ ਜਿਹੜੀ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ ਆ ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਰਿਹਾ ਕਦੇ ਬੰਬੀ ਤੇ ਲੈ ਆਏ ਕਦੇ ਕਿਤੇ ਲੋਕੇਸ਼ਨ ਦੇ ਦਿੱਤੀ ਭਾਰਤਪਾਲ ਲੋ ਜਿਹੜਾ ਹੈਗਾ ਉਹ ਬੇਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ ਤੇ ਉੱਥੋਂ ਇਹਦਾ ਮਾਮਾ ਜਿਹੜਾ ਗੋਪਾਲ ਸਿੰਘ ਸੋ ਇਹਦੇ ਵਿੱਚ ਉਹ ਬੰਦੇ ਸਾਨੂੰ ਚਾਹੀਦੇ ਇੱਕ ਗੋਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ ਤੇ ਭਾਰਤ ਜਿਹੜਾ ਕਿ ਕਾਫੀ ਕੇਸਿਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵੌਂਟਡ ਹੈ ਸੋ ਇਹਦੇ ਤੇ ਜਿਹੜਾ ਮੇਨ ਅੱਗੇ ਬੈਕਵਰਡ ਫਾਰਵਰਡ ਲਿੰਕੇਜ ਤੇ ਡਰੱਗ ਐਂਗਲ ਜਿਹੜਾ ਰਹਿੰਦਾ ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਅੱਛੀ ਕਾਰਗੁਜ਼ਾਰੀ ਹੈ ਡਰੱਗ ਫਰੰਟ ਤੇ ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ ਪੰਜ ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ 100 ਗ੍ਰਾਮ ਹੀਰਨ ਫੜੀ ਗਈ ਫਿਰ ਹੋਰ ਵੀ ਲੋਕ ਮਿਲੇ ਰਣਲ ਕੋਈ ਜਿੱਦਾਂ ਉਹਨਾਂ ਦਾ ਅਧਾਰ ਰਾਜਕੋ ਨਾ ਨਹੀਂ ਕਾਫੀ ਦੇ ਉਹ ਮਤਲਬ ਉਹਦੇ ਜਿਹੜਾ ਮਾਮੇ ਤੋਂ ਕਾਫੀ ਗੱਲਾਂ ਕਲੀਅਰ ਹੋਣਗੀਆਂ ਔਰ ਜਿਹੜਾ ਭਾਰਤ ਹੈ ਉਹ ਵੀ ਬੜਾ ਇੰਪੋਰਟੈਂਟ ਜੋ ਪਤਾ ਲੱਗਿਆ ਸਾਡੀ ਟੀਮ ਜਿਹੜੀ ਇਨਵੈਸਟੀਗੇਸ਼ਨ ਜਿੱਥੇ ਗਈ ਹੈ ਕਾਫੀ ਐਕਟਿਵਲੀ ਕੰਮ ਕਰ ਰਹੀ ਹੈ ਉਹ ਬਾਰਡਰ ਦੇ ਉੱਤੇ ਉਹ ਦਿੱਤੇ ਅਸੀਂ ਸਾਰਾ ਕਨਸੈਂਟਰੇਟ ਕਰਕੇ ਇਹਨਾਂ ਦੋਨਾਂ ਨੂੰ ਫੜਾਂਗੇ ਸਾਡੇ ਸਰ ਨਵਾ ਬੋਲ ਰਿਹਾ ਜਿਸ ਤਰ੍ਹਾਂ ਦਾ ਤਸਰੀ ਨੇ ਇਹ ਨਹੀਂ ਆਪਾਂ ਕਹਿ ਸਕਦੇ ਪਰ ਬੰਦਾ ਅੱਜ ਤੋਂ ਬੈਠਾ ਹੁੰਦੀ ਹੁਣ ਹੈ ਇਹ ਤੇ ਲਿੰਕ ਦਾ ਕੋਈ ਵੀ ਪੈਦਾ ਕਰ ਸਕਦਾ ਅੱਜ ਕੱਲ ਤੁਹਾਨੂੰ ਪਤਾ ਹੈ ਇੰਟਰਨੈਟ ਸਾਈਬਰ ਸਪੇਸ ਇੰਨੀ ਵਾਈਡਸ ਵਾਸਟ ਹੈ ਪਰ ਲੋਡ ਨਹੀਂ ਵੀ ਅਮਰ ਸਰ ਬੈਠ ਕੇ ਕਰੋ ਕਿਤੇ ਵੀ ਕਰ ਸਕਦੇ ਆਪਾਂ ਸਰ ਇੱਕ ਦੂਸਰੇ ਨਾਲ ਸਾਰੇ ਜਾਨੇ ਕਿਸ ਤਰ੍ਹਾਂ ਹੋ ਜਾਈ ਦੇਖੋ ਜਿਹੜੇ ਪਹਿਲਾ ਕੇਸ ਹੋ ਉਹ ਤਾਂ ਡਿਫਰੈਂਟ ਹੈ ਤਲਵਿੰਦਰ ਤੋਂ 1 ਕਿਲੋ ਪਹਿਲਾਂ ਫੜੀ ਸੀ ਆਈਏ ਸਟਾਫ ਨੇ 12 ਗ੍ਰਾਮ 2 ਕਿਲੋ ਹੁਣ ਫੜੀ ਗਈ ਸੁਖਦੇਵ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਨਾਲਾ ਬਾਰਡਰ ਤੇ ਹੋਰ ਇਹ ਤਾਂ ਤਿੰਨ ਪਿੰਡ ਬੰਦਦਾ ਰਿਹਾ ਉਹ ਤਾਂ ਬਿਲਕੁਲ ਮੋਡਿਊਲਲੀ ਡਿਫਰੈਂਟ ਹੈਗਾ ਜਿਹੜਾ ਅਲੱਗ ਉਹਦਾ ਨੈਟਵਰਕ ਹੈ ਜਿਹੜੇ ਚਾਰ ਬੰਦੇ ਦੂਜੇ ਆ ਮਨਪ੍ਰੀਤ ਕੋਰਾ ਅਮਰਤਪਾਲ ਲਵਦੀਪ ਤੇ ਹਰਪਾਲ ਇਹ ਡਿਫਰੈਂਟ ਮੋਡਿਊਲ ਹੈ ਜਿਹਨੂੰ ਕਿ ਗੋਪਾਲ ਦਾ ਮਾਮਾ ਮਨਪ੍ਰੀਤ ਦਾ ਤੇ ਅਮਰਤਪਾਲ ਦਾ ਨਮੀਨ ਜਿਹੜਾ ਪਿੱਛੋਂ ਕੰਟਰੋਲ ਕਰਦਾ ਉਹ ਜਿਹੜਾ ਹੈਗਾ ਭਰਤ ਸੋ ਬੇਸਿਕਲੀ ਜਿਹੜੇ ਦੋਨੋਂ ਕੇਸਾਂ ਦੇ ਵਿੱਚ ਗੱਲ ਸਿਮਿਲਰਿਟੀ ਇਹ ਆਈ ਹੈ ਤੇ ਬਾਰਡਰ ਦੀ ਪ੍ਰੋਕਸੀਮਿਟੀ ਦਾ ਫਾਇਦਾ ਲੈ ਜਿਹੜੇ ਖੇਤ ਉੱਤੇ ਨੇ ਬੰਬੀਆਂ ਉੱਤੇ ਨੇ ਨੇਚਰਲੀ ਉੱਤੇ ਉਹਨਾਂ ਨੂੰ ਜਦੋਂ ਲੋਕੇਸ਼ਨ ਆ ਜਾਂਦੀ ਹੈ ਕਨਸਾਈਨਮੈਂਟ ਚੁੱਕਣੀ ਤੇ ਲਕੋਣੀ ਸੋਕਣੀ ਸਰਦ ਵਿੱਚ ਡੋਨ ਵੀ ਪੈਂਦਾ ਜੀ ਡੋਨ ਤੇ ਰਹੀਆਂ ਹੀ ਆ ਰਹੀਆਂ ਸਾਰੀਆਂ ਜੀ ਸਾਰੀਆਂ ਜੀ ਔਰ ਇਹ ਜਿਹੜਾ ਸੁਖਦੇਵ ਦਾ ਤਾਂ ਤੁਹਾਨੂੰ ਮੈਂ ਮੋਟਰ ਸਪਰਿੰਟ ਹੀ ਦੱਸਿਆ ਵੀ ਤਿੰਨ ਘਰ ਵੱਜ ਚੁੱਕਿਆ ਤਿੰਨ ਪਿੰਡ ਚੇਂਜ ਕਰ ਦਿੱਤੇ ਉਹ ਕਿਸੇ ਦੇ ਧਿਆਨ ਚ ਨਹੀਂ ਆਇਆ ਪ੍ਰੀਵियस ਕੇਸ ਜੇ ਆਪਾਂ ਹਿਸਟਰੀ ਦੇਖੀ ਨਿਲ ਪਿੰਡ ਹੀ ਬਦਲਦਾ ਹਾਂ ਹਾਂਜੀ ਤਿੰਨ ਪਿੰਡ ਬਦਲਤੇ ਨਾ ਜਗਦੇਵ ਖੋੜ ਅਵਾਵਾਸੂ ਤਨਵਾਕ ਖੋੜ ਤੋਂ ਹੁਣ ਰਹਿ ਰਿਹਾ ਜਿੱਥੇ ਫੜਿਆ ਗਿਆ ਖਾਣਾ ਘਰਿੰਡਿਆ ਪਹਿਲਾਂ ਇਹ ਨਾਲੇ ਦੇ ਪਿੰਡ ਸੀਗੇ ਐਕਚੁਅਲੀ ਸੈਕਟਰ ਵੀ ਚੇਂਜ ਹੋ ਗਿਆ ਤੇ ਬੰਦੇ ਦੇ ਡਿਟੈਕਸ਼ਨ ਤੇ ਵੇਟ ਕਰ ਲਗਾ ਸਾਰੀ ਡਰੋਨ ਪਾਕਿਸਤਾਨ ਬੇਸ ਸਾਰਾ ਦੋਨੇ ਕੇਸਾਂ ਦੇ ਵਿੱਚ ਪਿਛਲੇ ਕੇਸਾਂ ਦੇ ਵਿੱਚ ਪਿਛਲੇ ਕੇਸਾਂ ਜਿਹੜਾ ਲਗਦਾ ਹਾਲਾਤ ਨੂੰ ਪੀਕ ਕਰਦੇ ਨੇ ਇਹ ਵੀ ਇੱਕ ਸੰਗਤ ਇਹ ਉਹ ਕਰ ਰੈਂਡ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਤੁਹਾਨੂੰ ਵੀ ਅਸੀਂ ਉਹ ਸਾਰੀ ਟ੍ਰਾਇਲ ਟ੍ਰੇਲ ਜਿਹੜੀ ਆ ਉਹ ਚੁੱਕੀ ਜਾਊਗੀ ਇਹ ਦੋ ਬੰਦੇ ਫੜੇ ਜਾਣੇ ਬਹੁਤ ਜ਼ਰੂਰੀ ਹੈ ਬਿਕੋਜ਼ ਬੇਸਿਕਲੀ ਗਰਾਊਂਡ ਤੇ ਕੰਮ ਐਗਜ਼ੀਕਿਊਟੇ ਕਰ ਰਏ ਸੀ ਮਾਸਟਰਮਾਈਂਡ ਉਹ ਦੋਨੋਂ ਬੰਦੇ ਦੇ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਥੈਂਕ ਯੂ ਜੀ